ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਦੋਸਤੋ। ਆਪਾਂ ਪਹੁੰਚ ਗਏ ਹਾਫਵੇ ਲੌਗ ਡੰਪ ਟ੍ਰੇਲ ਆ। ਟ੍ਰੇਲ ਜੰਗਲ ਵਿੱਚ ਹੀ ਜਾ ਕੇ ਤਾਂ ਐਦਾਂ ਦੇ ਵਿਊ ਆਉਣਾ, ਮੁੜ ਕੇ ਪਾਣੀ, ਸਮੁੰਦਰ, ਮਾਊਂਟੇਨ। ਹਲੇ ਅਸੀਂ ਕਰਨੀ, ਸੱਤ ਵਜੇ ਓਪਨ ਹੋਣਾ। ਇੱਥੋਂ ਅੰਦਰ ਸਿੱਧਾ ਹੀ ਲੰਘ ਜਾਣਾ, ਸਾਰੀ ਟ੍ਰੇਲ ਤੁਰਨੀ ਆ ਆਪਾਂ। ਯੋ, ਅੱਜ ਪਹੁੰਚ ਗਏ ਆਪਾਂ ਟੋਬਰਮੋਰੀ ਆ ਇਹ। ਕਿਤੇ ਪੇ ਕਰਨੇ ਪੈਂਦੇ ਪਏ, ਫੀਸਾਂ ਲੱਗੀਆਂ ਆ ਇੱਥੇ ਪੰਦਰਾਂ ਵੀਹ ਡਾਲਰ ਇੱਕ ਦੋ ਜਾਣਿਆਂ ਦੇ, ਸਤਾਰਾਂ, ਤੇਤੀ, ਪੈਂਤੀ ਡਾਲਰ, ਇਦਾਂ ਅਲੱਗ-ਅਲੱਗ ਫੀਸਾਂ ਆ ਜਾਣੀ ਆ ਇਦਾਂ। ਤਾਂ ਇੱਥੇ ਸਾਰੀ ਪਾਰਕਿੰਗ ਆ। ਰਾਤ ਵੀ ਬੰਦੇ ਆਏ ਹੋ, ਮੈਨੂੰ ਲੱਗਦਾ ਰਾਤ ਵੀ ਉੱਥੇ ਕੈਂਪਿੰਗ ਵਗੈਰਾ ਵੀ ਅੰਦਰ ਹੀ ਕਰਦੇ ਆ ਜਿਨ੍ਹਾਂ ਨੇ ਰਾਤ ਰਹਿਣਾ। ਆਪਾਂ ਸਵੇਰੇ ਪਹੁੰਚ ਗਏ, ਸੱਤ ਵਜੇ ਓਪਨ ਹੋਣਾ ਇੱਥੇ ਕਾਊਂਟਰ ਉੱਥੇ। ਫਿਰ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਪੂਰੀ ਫਿਰ ਚੱਲਦੇ ਆ ਟ੍ਰੇਲ ਦੇ ਅੰਦਰ। ਅੱਜ ਕਰਦੇ ਆ ਜੰਗਲਾਂ ਦੀ walk. ਯੋ, ਕੱਲ੍ਹ ਨੂੰ ਜਾਵਾਂਗੇ ਅਸੀਂ, ਮੇਬੀ ਕੱਲ੍ਹ ਨੂੰ ਕਾ I think ਪਰਸੋਂ ਨੂੰ ਫਲਾਵਰ ਟਾਊਨ ਜਿਹੜਾ ਸ਼ਿਪ 'ਚ ਜਾਂਦੇ ਆ ਆਈਲੈਂਡ ਤੇ। ਯੋ, ਲਓ ਵੀ ਮਿੱਤਰੋ, ਸਵੇਰੇ ਸਵੇਰੇ ਹਾਲੇ ਟ੍ਰੇਲ ਤਾਂ ਖੁੱਲੀ ਨਹੀਂ, ਆਪਾਂ ਚਾਹ ਆਪਣੀ ਰੱਖਤੀ ਆ ਸਵੇਰੇ ਸਵੇਰੇ। ਪਹਿਲਾਂ ਚਾਹ ਪੀਂਦੇ ਆ। ਹਾਲੇ ਕੋਈ ਉਹ ਕੈਫੇ ਕੂਫੇ ਖੁੱਲਿਆ ਨਹੀਂ ਸੀ। ਆਪਾਂ ਪਹੁੰਚ ਗਏ ਟ੍ਰੇਲ ਤੇ। ਆਪਣਾ ਦੁੱਧ ਆ, ਪੱਤੀ ਪਾਉਂਦੇ ਆ ਇਹਦੇ ਵਿੱਚ ਹੁਣ ਗਰਮ ਹੋਏ ਤੇ। ਆਪਣਾ ਤਾਮ ਝਾਮ ਰੱਖ ਲਿਆ ਆਪਾਂ, ਕੱਪ ਕੁੱਪ ਰੈਡੀ ਕਰਕੇ। ਆ ਟ੍ਰੇਲ ਸੱਤ ਵਜੇ ਓਪਨ ਹੋਣੀ ਅਜੇ। ਪੀਂਦੇ ਆ ਜਦ ਤੱਕ ਚੁਸਕੀਆਂ ਲੈਂਦੇ। ਸਵੇਰੇ ਸਵੇਰੇ ਠੰਡ ਆ ਇੱਥੇ ਵੀ। ਯੋ, ਮੱਛਰ ਵੀ ਆ ਮੋਟਾ ਮੋਟਾ, ਸਾਰਾ ਜੰਗਲ ਹੀ ਆਲੇ ਦੁਆਲੇ ਆ। ਦੇਖੋ ਇੱਧਰ ਜੰਗਲ ਜੰਗਲ। ਲਓ ਵੀ ਮਿੱਤਰੋ, ਚਾਹ ਮਾਰਨ ਲੱਗ ਪਈ ਆਪਣੀ ਭਾਫਾਂ। ਅੰਦਰ ਦੇਖੋ, ਚਾਹ ਉਬਲ ਗਈ ਆ ਪੂਰੀ ਐਨ। ਪਾਉਂਦੇ ਆ ਦੁੱਧ ਇਹਦੇ ਵਿੱਚ ਹੁਣ। ਦੁੱਧ ਪਾ ਕੇ ਫਿਰ ਹੁੰਨੇ ਕਾਇਮ ਜਿਹਾ ਜਰਾ ਟ੍ਰੇਲ ਤੇ ਤੁਰਨੇ ਨੂੰ। ਯਾਓ, ਲਓ ਵੀ ਆਪਣੀ ਚਾਹ ਮਾਰਨ ਲੱਗ ਪਈ ਉਬਾਲੇ। ਪਵਿੱਤਰ ਸਿੰਘ ਵੀ ਆ ਗਿਆ, ਕਹਿੰਦਾ ਮੈਂ ਵੀ ਚਾਹ ਪੀਊਂਗਾ। ਓਹ, ਜੰਗਲਾਂ ਚ ਪਵਿੱਤਰ ਸਿੰਘ ਚਾਹ ਪੀਊਗਾ। ਪਵਿੱਤਰ, ਭਾਲੂ ਨੇ ਵੀ ਆ ਜਾਣਾ ਇੱਥੇ। ਹਾਂ ਹੈ।
ਭਾਲੂ ਤੋਂ ਫਿਸ਼ ਲੈ ਕੇ ਆਵਾਂ।
ਭਾਲੂ ਤੋਂ ਫਿਸ਼ ਲੈ ਕੇ ਆਣੀ ਆ? ਅੱਛਾ, ਪਹਿਲਾਂ ਚਾਹ ਤਾਂ ਪੀ ਲਾ ਤੂੰ।
ਓਕੇ। ਹਾਂ, ਗੱਗਾ।
ਉਹ ਵੀ ਕਾਰ 'ਚ ਹੀ ਲਿਆਂਦੀ ਆਪਾਂ ਚਾਹ, ਕਰਕੇ ਉੱਥੇ ਬਾਹਰ ਮੱਛਰ ਬਹੁਤ ਆ ਮੋਟਾ ਮੋਟਾ, ਦੰਦੀਆਂ ਵੱਢਦਾ। ਹਮ। ਦੇਖੋ ਵਿਊ, ਜੰਗਲ 'ਚ ਕੱਚੇ ਰਾਹਾਂ 'ਚ ਆਫ ਰੋਡਿੰਗ ਹੁੰਦੀ ਆ। ਹਾਂ।
ਸੱਪ ਵਾਂਗੂ ਜਾਂਦੇ ਮੇਲ ਦੇ ਰੋਡ। ਹੂੰ ਸੱਪ ਸੁੱਪ ਸ਼ੇਰ ਚੀਤੇ ਸਾਰੇ ਹੀ ਆ ਇੱਥੇ।
ਪਿਗ ਵੀ।
ਖਤਰਨਾਕ ਪਿਗਸ ਵੀ, ਯੈਸ।
ਉਹ ਪਿਗ ਵੀ ਇੱਧਰ ਰਹਿੰਦੇ ਸੀ।
ਗੀਗਾ ਆਪਣੀ ਗੰਨ ਕੋਲੇ ਰੱਖੀ, ਠੀਕ ਹੈ?
ਮੈਂ ਕੋ ਉਹ ਪਿਗ ਕਰਦੀ ਆ, ਉਹ ਐਪਲ ਵੀ ਖਾਂਦੀ ਸੀ।
ਹਾਂ
ਬਸ ਦੂਰ ਦੂਰ ਲੈ ਕੇ ਆਉਣਾ ਐਪਲ ਪਿਗ ਦੇ।
ਹਾਂ,
ਉਹ ਉਹਨੇ
ਜਿੰਨਾ ਜਿੰਨਾ ਅੰਦਰ ਨੂੰ ਜੰਗਲ ਚ ਜਾਈ ਜਾਂਦੇ, ਜੰਗਲ ਉਨਾ ਹੀ ਖਤਰਨਾਕ ਹੋਈ ਜਾਂਦਾ ਆ। ਓਨੇ ਖਤਰਨਾਕ ਜਾਨਵਰਾਂ ਦਾ ਖਤਰਾ ਵਧੀ ਜਾਂਦਾ ਆ। ਉਨਾ ਜ਼ਿਆਦਾ ਹੀ ਕੇਅਰਫੁਲ ਹੋ ਕੇ ਸਾਨੂੰ ਜਾਣਾ ਪੈਣਾ ਅੰਦਰ। ਬਹੁਤ ਹੀ ਖਤਰਾ, ਅੱਜ ਤਾਂ ਖਤਰਾ ਮੁੱਲ ਲੈ ਲਿਆ ਸੀ। ਹਾਂ ਦੇਖੋ, ਡੇਢ ਕਿਲੋਮੀਟਰ ਦੀ ਹੈ ਗਾਹਾਂ ਕੇਵ ਵਗੈਰਾ, ਪਾਣੀ, ਲੇਕ ਆ ਜਾਣਾ। ਜੰਗਲ 'ਚ ਤੁਰ ਕੇ ਉੱਥੇ ਤੱਕ ਕਰਦੇ ਆ, ਟ੍ਰੇਲ ਜਾਂਦੇ ਆ, walk ਯੋ ਹਾਈਕਿੰਗ। ਇੱਧਰ ਹੋ ਜਾਂਦਾ ਜੰਗਲ 'ਚ ਹੀ ਰਸਤਾ, ਇੱਥੋਂ ਵਿੱਚ ਹੀ ਵਿੱਚ ਹੀ ਹੋ ਜਾਣਾ। ਉਹ ਬੰਦੇ ਜਾਂਦੇ ਖਤਰਨਾਕ ਰਸਤਿਆਂ ਦੇ ਵਿੱਚ। ਹੂੰ ਆਹ ਪਹਿਲੇ ਪੈਰ ਵੀ ਇਦਾਂ ਹੋ ਜਾਂਦੇ, ਬੂਟ ਅੰਦਰ ਇੰਨਾ ਹੋ ਜਾਇਆ, ਥੱਲੇ ਹੀਟ ਵੀ ਆ। ਉਹ ਵੀ ਪਤਾ ਨਹੀਂ ਕਿੰਨੇ ਸੌ ਸਾਲ ਪੁਰਾਣੇ ਦਰਖਤ ਆ ਜੰਗਲਾਂ ਦੇ। ਆ ਜਾਂਦਾ ਵਿੱਚ ਹੀ ਰਸਤਾ। ਸ਼ਿਕਾਰੀ ਚੱਲੇ ਹਾਈਕਿੰਗ ਤੇ ਅੱਜ। ਮੱਛਰ ਆ ਮੋਟਾ ਮੋਟਾ, ਪੂਰੇ ਬਾਹਾਂ ਦੇ ਕੱਪੜੇ ਕੁਪੜੇ ਪਾ ਲੈ। ਇਦਾਂ ਦਾ ਕੁਛ ਵਿਊ ਆ। ਉਹ ਵੀ ਅੱਧੇ ਕੁ ਵਾਰ ਰਸਤੇ 'ਚ ਆ ਗਏ ਆਪਾਂ, ਅੱਧੀ ਕੁ ਟ੍ਰੇਲ 'ਚ। ਓ ਸ਼ਿਕਾਰੀ ਭੱਜ ਗਿਆ ਜਾ। ਹੂੰ ਇਹ ਹਾਂ, ਬੈਂਚ ਬੁੰਚ ਵੀ ਵਿੱਚ ਵਿੱਚ ਲਾਇਆ ਹੋਇਆ, ਰੈਸਟ ਰੁਸਟ ਕਰ ਲੋ ਕਹਿੰਦੇ ਬਹਿ ਕੇ, ਸਾਹ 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 ਲੈ ਲਓ। ਦੇਖੋ ਕੋਲੰਬੀਆ ਦੇ ਜੰਗਲ,
ਕੋਲੰਬੀਆ ਦੇ ਜੰਗਲ।
ਇਦਾਂ ਦੇ ਰਸਤੇ ਆ। ਪੂਰੀ ਫੈਮਿਲੀ ਦੇ ਨਾਲ, ਪੰਜਾਬੀ ਪੂਰੀ ਫੈਮਿਲੀ ਡੌਂਕੀ ਲਾਉਣ ਲੱਗੀ ਆ।
ਦੇਖ ਲਾ। ਡੋਂਕੀ।
ਮੈਕਸੀਕੋ, ਪਨਾਮਾ, ਕੋਲੰਬੀਆ ਲੰਘ ਕੇ ਬਾਰਡਰ ਕ੍ਰਾਸ ਕਰਨੇ ਦੀ ਇਹਨਾਂ ਦੀ ਸਲਾਹ ਆ।
ਕੋਲੰਬੀਆ। ਕੋਲੰਬੀਆ।
ਦੇਖੋ ਨਾਲ ਨਿਆਣੇ ਆ ਇਹਨਾਂ ਦੇ, ਕਿੰਨਾ ਖਤਰਨਾਕ ਰਸਤੇ 'ਚ ਤੁਰੇ ਹੋਏ, ਕਿੱਡੇ ਇੱਦਾਂ ਦੇ ਖਤਰਨਾਕ ਜੰਗਲ 'ਚ। ਤੇ ਸ਼ੇਰ, ਚੀਤੇ ਜੋ ਨਾ ਸੋ ਆ। ਆ ਦੇਖੋ ਥੱਲੇ ਤੁਰਨੇ ਨੂੰ ਵੀ ਥੱਲੇ ਪੱਥਰ ਹੀ ਪੱਥਰ ਆ।
ਵੀ ਪੱਥਰ।
ਤੁਸੀਂ ਡਿੱਗਣ ਚੱਲਾ ਸੀ ਡਾਲਾ।
ਹਾਂ, ਆਹ ਦੇਖ, ਤਿੱਖਾ ਆ ਪੱਥਰ ਦੇਖੀ। ਆਹ ਦੇਖੋ, ਦਰਖਤ ਵੀ ਐ ਲਟਕੇ ਪਏ ਆ ਅੱਧੇ ਅੱਧੇ ਪੱਟ ਨੂੰ।
ਸਾਰਾ ਪੱਥਰ ਕਿੱਥੇ ਆ?
ਇਦਾਂ ਦੇ ਰਸਤੇ ਆ, ਬਹੁਤ ਖਤਰਨਾਕ। ਆ ਦੇਖੋ, ਟ੍ਰੇਲ ਜਾਂਦੀ ਆ ਨਾਲ ਨਾਲ। ਇੱਧਰ ਸਾਰੀ ਖੱਡ ਆ ਥੱਲੇ, ਖਾਈ ਆ ਡੂੰਘੀ।
ਹਾਂ, ਨੋ।
ਇੰਨਾ ਰਿਸਕ ਲੈ ਲੈ ਕੇ ਪੰਜਾਬੀ ਜਾਂਦੇ ਆ, ਕ੍ਰੋਸ ਕਰਦੇ ਆ ਬਾਰਡਰ ਦੇ ਲੋ।
ਨਾਨੀ ਤੂੰ ਵੀ ਨਾਨੀ ਤੂੰ ਮੈਨੂੰ ਛੱਡ ਕੇ ਚਲ ਗਈ ਹੈ।
ਦੇਖੋ ਕਿਦਾਂ ਦੇ ਖਤਰਨਾਕ ਰਸਤੇ ਆ। ਇੱਥੇ ਨਾਨੀ ਵੀ ਛੱਡ ਕੇ ਚਲ ਗਈ ਆ, ਕਹਿੰਦੀ ਆਪ ਬਚੋ।
ਨਾਨੀ ਬਚੋ ਕਹਿੰਦੀ।
ਓ ਮਾਈ ਗॉड, ਇਦਾਂ ਦੇ ਖਤਰਨਾਕ ਰਸਤੇ ਆ ਥੱਲੇ, ਪੱਥਰ ਹੀ ਪੱਥਰ।
Oh my God. ਪੱਥਰ ਹੀ ਪੱਥਰ।
ਹਾਂ,
ਨਾਨੀ
ਪਵਿੱਤਰ ਹਿੰਮਤ ਨਹੀਂ ਹਾਰੀ ਪਵਿੱਤਰ ਨੇ ਹਲੇ ਤੱਕ।
ਨਾਨੀ ਨੂੰ ਛੱਡ ਕੇ ਚਲ ਗਈ।
ਯਾ
Yeah.
ਇਦਾਂ ਦਾ ਖਤਰਨਾਕ ਜੰਗਲ। ਓ my God.
That exactly.
Yeah. Wow, look at that beauty, guys. Wow. ਓ ਹੋ ਹੋ ਹੋ, ਫਸ ਗਏ ਇਦਾਂ ਦੇ ਰਾਹ 'ਚ। ਏਜੰਟ ਨੂੰ ਸੱਤਰ ਲੱਖ ਰੁਪਇਆ ਦਿੱਤਾ ਸਾਰਿਆਂ ਨੇ, ਚਾਰ ਪੰਜ ਜਾਣਿਆਂ ਨੇ। ਜੰਗਲਾਂ 'ਚ ਤੁਰੀ ਜਾਂਦੇ ਆ, ਨਾ ਪਤਾ ਕਿੱਥੇ ਟਿਕਾਣਾ, ਨਾ ਪਤਾ ਕੁਛ। ਸਾਹੋ ਸਾਹਿਬ, ਪਾਣੀ ਵੀ ਇੰਨਾ ਕੁ ਰਹਿ ਗਿਆ, ਬਰਬਾਦ ਨਾ ਕਰੋ ਪਾਣੀ। ਪਤਾ ਨਹੀਂ ਹਾਲੇ ਕਿੰਨੇ ਦਿਨ ਲੱਗਣੇ ਜੰਗਲਾਂ 'ਚ। ਹੋ, ਬਹੁਤ ਬੁਰੇ ਹਾਲ ਆ। ਨਾ ਦਿਓ ਏਜੰਟਾਂ ਨੂੰ ਪੈਸੇ, ਸਿੱਧੀਆਂ ਫਲਾਈਟਾਂ ਕਹਿ ਕੇ ਐਦਾਂ ਜੰਗਲਾਂ 'ਚ ਤੋਰੀ ਜਾਂਦੇ। ਖਤਰਾ ਹੀ ਖਤਰਾ ਆ ਪੈਰ ਪੈਰ ਤੇ, ਨਿਆਣਿਆਂ ਦਾ ਬਹੁਤ ਔਖਾ। ਹੋ, ਇੱਧਰ ਪਾਣੀ ਆ ਤੇ ਉੱਧਰ ਸਾਰਾ ਇੱਧਰ ਇੱਧਰ ਜੰਗਲ ਆ, ਬਹੁਤ ਜ਼ਿਆਦਾ ਖਤਰਨਾਕ। ਓਹ, ਦੇਖੋ ਬਿਊਟੀਫੁਲ ਵਿਊ, ਪਸੀਨੇ ਆ ਗਏ। ਤਿੰਨ ਚਾਰ ਕਿਲੋਮੀਟਰ ਜੰਗਲ 'ਚ ਤੁਰੀ ਜਾਂਦੇ ਆ, ਪਤਾ ਨਹੀਂ ਲੱਗਦਾ ਰਸਤਾ ਕਿੱਧਰ ਆ। ਓ ਮਾਈ ਗॉड, ਇੱਧਰ ਦੇਖੋ ਵਿਊ, ਪਿੱਛੇ ਪਿੱਛੇ ਪਾਣੀ ਦੇਖਿਓ। ਓਹ, look at this crystal clear water. Oh my God. ਆਹ, ਇੰਨਾ ਤੁਰ ਕੇ ਇਦਾਂ ਦਾ ਵਿਊ ਦੇਖ ਕੇ ਫਿਰ ਮਜ਼ਾ ਜਿਹਾ ਆਉਂਦਾ। ਆਹ ਦੇਖੋ ਪਾਣੀ ਐਨ ਕਲੀਅਰ ਵਾਟਰ। ਇੱਥੋਂ ਜੰਪ ਮਾਰ ਤੇ ਪੱਥਰ 'ਚ ਪਟਾਕਾ ਬੋਲਣਾ। ਓ ਮਾਈ ਗॉड, ਦੇਖਦੇ ਆ ਪਾਣੀ ਦੇ ਕੋਲ ਜਾ ਕੇ ਦੇਖਦੇ ਆ ਕਿੱਥੇ ਆਉਂਦਾ ਇਹਦਾ। ਆਹ ਤਾਂ ਬਹੁਤ ਹਾਈਟ ਤੇ ਆਪਾਂ ਹੁਣ। ਆਹ ਦੇਖੋ, ਯੋ ਲਓ ਵੀ, ਠੰਡੇ ਠੰਡੇ ਪਾਣੀ ਚ ਲਾਈਆਂ ਤਾਰੀਆਂ, ਬਹੁਤ ਹੀ ਸਾਫ਼ ਤੇ ਸੋਹਣਾ ਪਾਣੀ, ਨਹਾ ਕੇ ਆ ਗਿਆ ਮਜ਼ਾ। ਪਹਿਲਾਂ ਟ੍ਰੇਲ ਤੇ ਤੁਰੇ ਬੜੇ ਚਾਰ ਪੰਜ ਕਿਲੋਮੀਟਰ ਅਪ ਡਾਊਨ, ਬਹੁਤ ਹੀ ਖਤਰਨਾਕ ਜੰਗਲ। ਉਹ ਤੋਂ ਬਾਅਦ ਆ ਕੇ ਪਾਣੀ 'ਚ ਨਹਾ ਕੇ ਤਾਂ ਆ ਗਿਆ ਨਜ਼ਾਰਾ। ਦੇਖੋ ਕਿੰਨਾ ਸੋਹਣਾ ਸਾਫ਼ ਪਾਣੀ, ਆਰ ਪਾਰ ਥੱਲੇ ਬੱਟੇ ਹੀ ਬੱਟੇ ਦਿਸਦੇ ਆ, ਪਰ ਖੁੱਭਦੇ ਵੀ ਬਹੁਤ ਆ ਪੈਰਾਂ 'ਚ, ਥੋੜ੍ਹਾ ਜਿਹਾ ਧਿਆਨ ਨਾਲ ਤੁਰਨਾ ਪੈਂਦਾ। ਸੈਂਡ ਵਾਲਾ ਬੀਚ ਥੋੜ੍ਹਾ ਡਿਫਰੈਂਟ ਹੁੰਦਾ, ਇਹ ਬੱਟਿਆਂ ਵਾਲਾ ਬੀਚ ਆ। ਯੋ ਪੂਰੇ ਮਜ਼ੇ ਭੰਗੜੇ ਪਾਏ ਐਨ ਤਾਂ ਥੱਕ ਹਾਰ ਗਏ। ਬਾਅਦ ਵਿੱਚ ਥੱਕ ਹਾਰ ਕੇ ਖਾਧਾ ਰੋਟੀ ਪਾਣੀ। ਮੱਛਰ ਵੀ ਬਹੁਤ ਜ਼ਿਆਦਾ ਸੀਗਾ, ਮੱਛਰ ਨੇ ਵੱਢੀਆਂ ਦੰਦੀਆਂ।
ਯੇ।
ਗਿੱਗੇ ਹੁਣੀ ਲਿਆ ਨਜ਼ਾਰਾ ਪੂਰਾ। ਟਾਇਰਡ ਹੋ ਗਏ, ਫਿਰ ਸੌ ਗਏ ਸੀਗੇ ਛੇਤੀ ਦੇ ਨਹੀਂ। ਮੱਛਰ ਤਾਂ ਬਹੁਤ ਮੋਟਾ ਮੋਟਾ ਜੰਗਲੀ ਮੱਛਰ ਸੀਗਾ, ਉਹਨਾਂ ਨੇ ਪੂਰੇ ਪਟਾਕੇ ਪੈਂਦੇ ਸੀ, ਬਲੱਡ ਹੀ ਨਿਕਲਦਾ ਸੀ ਐ ਕੋਈ ਫਿਸਦਾ ਸੀ। ਯਾ ਵਿਊ ਬਹੁਤ ਸ਼ਾਨਦਾਰ ਸੀ ਇੱਥੇ। ਯੋ ਕੱਲ੍ਹ ਨੂੰ ਜਾਵਾਂਗੇ ਕਰੂਜ਼ ਤੇ, ਫਿਰ ਹੋਰ ਵਿਊ ਦੇਖਾਂਗੇ। ਉਹ ਵੀ ਲੱਗ ਗਏ ਸਾਗ ਨੂੰ ਤੜਕੇ, ਸਬਜ਼ੀ ਗਰਮ ਤਾਂ ਨਾਨ ਕਰਦੇ ਆ ਗਰਮ, ਤਾਂ ਖਾਂਦੇ ਰੋਟੀਆਂ ਹੈਂ ਜੰਗਲ ਦੇ ਵਿੱਚ ਬਹਿ ਕੇ। ਲਓ ਵੀ, ਨਾਨ ਵੀ ਗਰਮ ਹੋਈ ਜਾਂਦੇ। ਲਓ ਵੀ, ਸਾਗ, ਪਨੀਰ ਨਾਲ ਹੋਰ ਕਾਹਦੀ ਸਬਜ਼ੀ ਸੀ ਇੱਕ ਆਲੂਆਂ ਦੀ ਰੈਡੀ, ਦਹੀਂ, yogurt. Giga Singh, how is it? Yummy yummy? ਯੇ ਜੰਗਲ ਚ ਮੱਛਰ ਹੀ ਲੱਭਣਾ ਇੱਥੇ, ਮੱਛਰ ਹੀ ਮੱਛਰ ਆ। ਲਓ ਵੀ, ਅਫੀਸ਼ੀਅਲੀ ਹੋ ਗਈ ਐਂਟਰੀ Tobermory, Bruce Peninsula, Ontario.